ਬੜਾ ਦੁਖੀ ਆ ਮੈਂ।
ਕੀ ਨਾਮ ਹੈ ਜੀ ਤੁਹਾਡਾ ਬਾਬਾ ਜੀ?
ਮੇਰਾ ਨਾਂ ਜਗੀਰ ਸਿੰਘ।
ਹਾਂਜੀ।
ਪਿੰਡ ਮੇਰਾ ਨੌਸ਼ਹਿਰਾ ਪੰਨੂਆਂ।
ਅੱਛਾ ਜੀ।
ਮੇਰਾ ਮੁੰਡਾ ਸੀ ਗੁਰਵਿੰਦਰ ਸਿੰਘ।
ਹਾਂਜੀ।
ਤੇ ਉਹਨੂੰ ਡੂਢ ਕੁ ਮਹੀਨਾ ਹੋਇਆ ਇੱਥੇ ਸੰਗਰੂਰ ਜੇਲ੍ਹ ਚ ਲਿਆਂਦੇ ਨੂੰ।
ਹਾਂਜੀ।
ਉਹਨੂੰ ਤੰਗ ਪਰੇਸ਼ਾਨ ਕਰਦੇ ਸੀ ਇਹ ਮੁਲਾਜ਼ਮ ਪੁਲਿਸ ਵਾਲੇ ਤੇ ਨਾਲ ਐਨਆਈ ਦੇ ਮਿਲ ਕੇ।
ਅੱਛਾ ਜੀ।
ਇਹਨਾਂ ਕੀ ਕੰਮ ਕੀਤਾ, ਮੁੜ ਕੇ ਮੈਨੂੰ ਮੇਰੇ ਮੁੰਡੇ ਨੇ ਦੱਸਿਆ ਵੀ ਮੈਨੂੰ ਇਹਨਾਂ ਮਰਵਾ ਦੇਣਾ।
ਹਾਂਜੀ।
ਮੈਂ ਪੋਤੇ ਨਾਲ ਥੋੜਾ ਮਾਰਨੇ ਤਾਂ ਆਪਣੇ ਰਾਖੇ ਹੁੰਦੇ ਆ। ਉਦੋਂ ਮੁੜ ਕੇ ਸਾਡੀ ਤਰੀਕ ਪਈ ਆ 7 7 ਤਰੀਕ ਦੇ ਸਾਨੂੰ ਜ਼ਮਾਨਤ ਲੱਗਾ ਦੇਣ ਜੱਜ ਸਾਹਿਬ, ਤੇ ਐਨਆਈ ਵਾਲੇ ਆਖਿਆ ਵੀ ਅਸੀਂ ਇਹਦੀ ਰਿਟ ਲਾਈ ਆ ਸੁਪਰੀਮ ਕੋਰਟ 'ਚ। ਉਹਨੇ ਕਦੋਂ ਲਾਈ? ਨਾ ਅਸੀਂ ਲਾਈ 29 ਤਰੀਕ ਦੀ।
ਕਿਉਂ ਪੁਲਿਸ ਵਾਲੇ ਕਿਉਂ ਪਰੇਸ਼ਾਨ ਕਰ ਰਹੇ ਸੀ? ਕੀ ਖੁੰਦਕ ਸੀ ਉਹਨਾਂ ਦੀ?
ਇਹ ਜੀ ਪੁਲਿਸ ਵਾਲੇ ਇੱਕ ਉਹਨੂੰ ਪਰੇਸ਼ਾਨ ਕਰਦੇ ਸੀ, ਉਹ ਹੀ ਆਪਣਾ ਖਾਲਸਤਾਨੀ।
ਅੱਛਾ ਜੀ।
ਤੇ ਐਨਆਈਏ ਨੇ ਕੇਸ ਪਾਇਆ ਸੀ, ਇਹ ਰਲ ਮਿਲ ਕੇ ਉਹਨੂੰ ਤੰਗ ਕਰਦੇ ਸੀ ਉਤੋਂ ਕਿਸੇ ਦੇ ਇਸ਼ਾਰੇ ਦੇ ਤੇ।
ਅੱਛਾ। ਅੱਛਾ ਜੀ।
ਹਾਂ, ਮੁੜ ਕੇ ਜਦੋਂ ਇਹ ਮੁੜ ਕੇ 7 ਤਰੀਕ ਦੀ ਜ਼ਮਾਨਤ ਜਿਹੜੀ ਆ ਕਿ ਨਹੀਂ, ਉਹਨਾਂ ਮੁੜ ਕੇ ਆਖਿਆ ਵੀ ਲੱਗੇ ਦੇਣ ਜੱਜ ਸਾਹਿਬ, ਉਹਨਾਂ ਕਿਹਾ ਅਸੀਂ ਰਿਟ ਪਾਈ ਆ। ਰਿਟ ਤੋਂ 12 ਮੁੜ ਕੇ ਉਹਨਾਂ ਆਖਿਆ ਕਦੋਂ ਦੀ ਪਾਈ? ਉਹਨਾਂ ਆਖਿਆ ਅਸੀਂ ਪਾਈ 29 ਦੀ। 29 ਤੋਂ 12 ਉਹਨਾਂ ਸਾਨੂੰ 4 ਤਰੀਕ ਦੇਤੀ ਆ। ਤੇ ਮੈਂ ਮੁੜ ਕੇ ਚਲਾ ਗਿਆ ਜੌਰਪ, ਉੱਥੋਂ ਕੱਲ੍ਹ ਹੀ ਆਇਆ ਆਦੇ ਮੁੰਡੇ ਦੀ ਤਰੀਕ ਤੇ, ਆਪਣੇ 4 ਤਰੀਕ ਤੇ। 4 ਤਰੀਕ ਤੇ ਮੈਂ ਕੱਲ੍ਹ ਆਇਆ ਤੇ ਸ਼ਾਮਾਂ ਨੂੰ ਮੇਰੇ ਮੁੰਡੇ ਦਾ ਫੋਨ ਆ ਗਿਆ ਮੈਨੂੰ। ਆਣ ਗਿਆ, ਮੈਂ ਕਿਹਾ ਕੌਣ ਬੋਲਦਾ? ਵਾ ਮੈਂ ਗੋਪੀ ਗੋਬਿੰਦਰ ਬੋਲਦਾ। ਮੈਨੂੰ ਆਂਦਾ ਵੀ ਪਾਪਾ ਮੈਨੂੰ ਬੜਾ ਤੰਗ ਪਰੇਸ਼ਾਨ ਕਰਦੇ ਆ ਤੇ ਮੈਨੂੰ ਬੈਰਕ ਹੀ ਨਹੀਂ ਪਾਉਂਦੇ, ਬੈਰਕ ਹੀ ਪਵਾਓ। ਮੈਂ ਪੁੱਤ ਕੋਈ ਨੀ, ਦਿਨ ਤੇ ਰਹਿ ਗਏ ਦੋ, ਤਰੀਕ ਆਪਣੀ ਹੈਗੀ ਹੈ 4 ਤੇ ਉਹਦੇ ਤੇ ਜ਼ਮਾਨਤ ਹੋ ਜਾਣੀ ਹੈ, ਤੂੰ ਇਹ ਆਪਣਾ ਛੱਡ ਖਹਿੜਾ, ਆਪਾਂ ਉਹ ਬੰਦੇ ਆਪਾਂ ਜੇਲ੍ਹਾਂ ਤੋਂ ਕੀ ਲੈਣਾ, ਕੀ ਆਪਾਂ ਕੋਈ ਗੱਲ ਕਰਨੀ ਆ। ਰਾਤ 10 ਵਜੇ ਦੱਸਦੇ ਆ ਕਿ 12 ਵਜੇ ਫਾਹਾ ਲੈ ਲਿਆ।
ਆਂਹਦੇ ਸਾਫੇ ਨਾਲ ਫਾਹਾ ਲਿਆ। ਮੇਰੇ ਮੁੰਡੇ ਦਾ ਸਾਰਾ ਗਲ ਜਿਹੜਾ ਵੱਢਿਆ ਪਰ ਰੱਸੀ ਨਾਲ, ਬਾਹਾਂ ਮੇਰੀਆਂ ਮੁੰਡੇ ਸਭ ਜਿਹੜੇ ਸੱਟਾਂ ਹੈ, ਮੇਰੇ ਪਿੰਡਾ ਸਾਰਾ ਨੀਲਾ ਹੋਇਆ ਪਿਆ ਕੁੱਟ ਦਾ, ਬਹੁਤ ਜ਼ਿਆਦਾ ਸੱਟਾਂ ਸਰੀਰ ਤੇ ਆ। ਜਾ ਕੇ ਪਤਾ ਕਰੇ ਪ੍ਰਸ਼ਾਸਨ, ਸਾਡੇ ਨਾਲ ਬਹੁਤ ਧੱਕਾ ਹੋਇਆ। ਮੇਰਾ ਗੱਭਰੂ ਪੁੱਤ ਮਾਰਤਾ, ਮੇਰੇ ਪੱਲੇ ਕੱਖ ਨਹੀਂ ਰਿਹਾ, ਮੈਂ ਉੱਜੜ ਗਿਆ ਅੱਜ। ਉਹ ਮੈਨੂੰ ਕੋਈ ਕੰਢਾ ਨਹੀਂ ਨਜ਼ਰ ਆਉਂਦਾ, ਮੈਂ ਕੀ ਕਰਾਂ ਦੱਸੋ? ਉਹ ਸਾਡਾ ਧੱਕਾ ਹੋਇਆ। ਹੁਣ ਸਾਨੂੰ ਆਂਹਦੇ ਨਾਲ ਅਸੀਂ ਇੱਥੇ ਕਰਾਉਣਾ ਆਪਣਾ ਕੋਰਟ ਮਾਸਟਰ ਆਪਣਾ ਪ੍ਰੈਮ ਲਾਜਾ। ਸਾਨੂੰ ਇੱਥੇ ਯਕੀਨ ਨਹੀਂ ਗਾ। ਅਸੀਂ ਕਰਾਉਣਾ ਚਾਹੁੰਦੇ ਵੀ ਸਾਡਾ ਚੰਡੀਗੜ੍ਹ ਪੀਜੀਆਈ ਹੋ ਜੇ ਤੇ ਜਾਂ ਪਟਿਆਲੇ ਜਾਂ ਰਜਿੰਦਰਾ ਹਸਪਤਾਲ 'ਚ ਹੋ ਜੇ, ਤੇ ਅਸੀਂ ਜਿਹੜੇ ਸਾਡੇ ਵਾਲੀ ਕਾਰਵਾਈ ਅਸੀਂ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਕੀ ਲੱਗਦਾ ਜਿਹੜਾ ਮੁੰਡਾ?
ਮੇਰੀ ਰਿਸ਼ਤੇਦਾਰੀ ਹੈ ਜੀ, ਮੇਰੇ ਕੁੜਮਾਂ ਚੋਂ ਆ।
ਅੱਛਾ ਜੀ।
ਇਹ ਮੁੰਡਾ ਜਿਹੜਾ ਰਿਸ਼ਤੇਦਾਰੀ ਚ ਕੁੜਮਾਂ ਚੋਂ ਆ। ਅਸੀਂ ਇੱਥੇ ਸਰਦਾਰ ਜਗੀਰ ਸੋਹਣਾ ਨਾਲ ਆਏ ਆਣ ਕੇ ਜਿਹੜੇ ਹਾਲਾਤ ਵੇਖੇ ਮੁੰਡੇ ਦੇ, ਇਹਨਾਂ ਨੇ ਕਿਹਾ ਵੀ ਮਤਲਬ ਜੇਲ੍ਹ ਵਿਭਾਗ ਵਾਲਿਆਂ ਨੇ ਜੱਜ ਸਾਹਿਬ ਨੂੰ ਕਿਹਾ ਵੀ ਇਹਨੇ ਆਪਣਾ ਰੋਸ਼ਨਦਾਨ ਨਾਲ ਫਾਹਾ ਲੈ ਲਿਆ, ਜਦੋਂ ਕਿ ਉਸ ਮੁੰਡੇ ਦੀ 6.5 ਫੁੱਟ ਹਾਈਟ ਆ ਤੇ ਘੱਟੋ ਘੱਟ weight ਉਹਦਾ 130 35 ਕਿਲੋ ਦੇ ਲਾਗੇ ਬੰਨੇ ਹੋਊਗਾ, ਜਿੰਨੀ ਉਹਦੇ ਮਤਲਬ ਸਰੀਰ ਭਾਰਾ। ਇੰਨਾ ਉੱਚਾ ਬੰਦਾ ਉਹ ਚੜ੍ਹ ਹੀ ਨਹੀਂ ਸਕਦਾ, ਪਹਿਲਾ ਨੰਬਰ ਤੇ ਇਹ ਆ। ਦੂਸਰਾ ਨੰਬਰ ਇਹ ਆ ਜੀ, ਉਹਦੀ ਰਗੜਾਂ ਲੱਗੀਆਂ ਬਾਹਾਂ ਤੇ, ਜਿੱਦਾਂ ਵੀ ਮਤਲਬ ਬੰਦੇ ਨੂੰ ਨੱਪ ਘੁੱਟ ਕਰਕੇ ਦੇ ਤੇ ਹੱਥਾਂ ਹੁੱਥਾਂ ਤੇ ਵੀ ਮਤਲਬ ਖਿੱਚ ਧੂਹ ਹੋਈ ਆ। ਜਿਹੜੀ ਉਹਦੇ ਗਲ ਦੇ ਵਿੱਚ ਚੀਕ ਪਈ ਆ, ਉਹ ਇਹ ਕਹਿੰਦੇ ਵੀ ਸਾਫੇ ਪਰਨੇ ਨਾਲ ਫਾਹਾ ਲੈ ਲਿਆ। ਪਰਨੇ ਨਾਲ ਫਾਹਾ ਲੈ ਕੇ ਏਡੀ ਵੱਡੀ ਲਾਸ਼ ਜਿਹੜੀ, ਉਹ ਪਰਨੇ ਨਾਲ ਫਾਹਾ ਨਹੀਂ ਲਿਆ ਜਾ ਸਕਦਾ। ਆਪਾਂ ਇੱਕ ਮਿੱਟੀ ਦੀ ਬੋਰੀ ਆ, ਜਦੋਂ ਲਾਸ਼ ਹੋਈ ਜੀ ਮਿੱਟੀ ਸਮਝ ਲਓ ਹੋ ਗਈ, ਤੇ ਪਰਨਾ ਤੇ ਉਦਾਂ ਹੀ ਟੁੱਟ ਜਾਣਾ ਸੀ। ਅਕਸਰ ਉਹ ਸਿੱਧਾ ਤੇ ਇਹ ਤਾਂ ਹੈਗਾ ਨਹੀਂ ਵੀ ਉਤੋਂ ਫਾਹਾ ਲੈ ਲਿਆ ਵਾ ਤੇ ਥੱਲੇ ਲਮਕ ਗਿਆ। ਅਕਸਰ ਮਾੜਾ ਮੋਟਾ ਤੜਫਿਆ ਵੀ ਹੋਊਗਾ, ਫਾਹ ਸੌਖੀ ਜਾਨ ਥੋੜ੍ਹੀ ਨਿਕਲ ਜਾਂਦੀ, ਉਹਦੇ ਕਿਹੜੇ ਪਿੱਛੇ ਹੱਥ ਬੱਧੇ ਸੀ।
ਕੀ ਕਾਰਨ ਲੱਗਦਾ ਕਿ ਕਿਉਂ ਮਾਰਿਆ ਗਿਆ, ਕੀ ਕਾਰਨ ਹੈ?
ਵੇਖੋ ਜੀ, ਉਹਦੀ 7 ਸਾਲ ਹੋ ਗਏ ਉਹਨੂੰ ਅੰਦਰ। ਹੁਣ ਉਹਦੀ 4 ਤਰੀਕ ਨੂੰ ਇਹ ਕਲੀਅਰ ਸੀ ਵੀ ਜ਼ਮਾਨਤ ਉਹਦੀ ਹੋ ਜਾਣੀ ਆ। ਅੱਜ 4 ਤਰੀਕ ਨੇ ਹਾਈ ਕੋਰਟ ਦੇ ਵਿੱਚ ਲੱਗੀ ਸੀ, ਅੱਜ 2 ਹੋ ਗਈ, ਪਰਸੋਂ ਨੂੰ ਜਾਣੀ ਕਿ ਚੌਥੇ ਨੂੰ ਉਹਦੀ ਜ਼ਮਾਨਤ ਹੋ ਜਾਣੀ ਸੀ 4 ਤਰੀਕ ਨੂੰ, ਇਸੇ 8ਵੇਂ ਮਹੀਨੇ ਦੀ ਨੂੰ। ਹੁਣ ਇਹ ਰੱਬ ਜਾਣਦਾ ਵਾ ਵੀ ਇਹਨੂੰ ਪੁਲਿਸ ਨੂੰ ਕੀ ਉਹਦੇ ਵਿੱਚੋਂ ਦਿਖਿਆ, ਕੀ ਨਹੀਂ ਦਿਖਿਆ। ਸਾਨੂੰ ਤੇ ਪੂਰਾ ਡਾਊਟ ਆ ਵੀ ਮਤਲਬ ਵੀ ਪੁਲਿਸ ਨੇ ਰਲ ਮਿਲ ਕੇ ਮਰਵਾਇਆ ਇਹਨੂੰ।
ਜੇਲ੍ਹ ਪ੍ਰਸ਼ਾਸਨ
ਜੇਲ੍ਹ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ।
ਕੋਈ ਉਹਨਾਂ ਦੇ ਅਧਿਕਾਰੀਆਂ ਨੂੰ ਮਿਲੇ, ਕੋਈ ਗੱਲਬਾਤ ਹੋਈ?
ਵੇਖੋ ਜੀ, ਉਹਨੇ ਮੁੰਡੇ ਨੇ ਪਹਿਲਾਂ ਡੇਢ ਮਹੀਨਾ ਪਹਿਲਾਂ ਆਪਣੇ ਪਿਤਾ ਨੂੰ ਆਖਿਆ ਵੀ ਮੈਨੂੰ ਇਹਨਾਂ ਨੇ ਮਰਵਾ ਦੇਣਾ। ਜਦੋਂ ਇੱਥੇ ਆਇਆ ਨਾ ਸੰਗਰੂਰ ਜੇਲ੍ਹ 'ਚ, ਤੇ ਉਹਨੇ ਆਪਣੇ ਪਿਤਾ ਨੂੰ ਆਖਿਆ ਵੀ ਪਾਪਾ, ਮੈਨੂੰ ਇਹਨਾਂ ਨੇ ਮਰਵਾ ਦੇਣਾ। ਉਹਨਾਂ ਨੇ ਕਿਹਾ ਵੀ ਤੈਨੂੰ ਪੁੱਤ ਕਿਹੜੇ ਹਿਸਾਬ ਨਾਲ ਮਰਵਾ ਦੇਣਾ, ਕਿ ਪੁਲਿਸ ਤੇ ਆਪਣੀ ਰਾਖੀ ਹੁੰਦੀ ਆ। ਆਂਦਾ ਤੂੰ ਹੀ ਫਿਰ ਰਾਖੀ ਆਖੀ ਜਾਂਦੇ ਜੇ, ਤੁਸੀਂ ਵੇਖੋਗੇ ਕੀ ਮੇਰੇ ਨਾਲ ਬਣਨਾ। ਫਿਰ ਇਹ ਚਲੇ ਗਏ ਆ ਆਪਣਾ ਬਾਹਰ ਇਟਲੀ, ਯੂਰਪ। ਇਹਨਾਂ ਦਾ ਦੂਸਰਾ ਬੇਟਾ ਇਟਲੀ ਸੈਟਲ ਆ, ਇੱਕ ਬੇਟਾ ਇਹਨਾਂ ਦਾ ਕੈਨੇਡਾ ਸੈਟਲ ਆ, ਤੇ ਇਹ ਦੋਵੇਂ ਜੀ ਇਸੇ ਮੁੰਡੇ ਦਾ ਕਰਕੇ ਇੱਥੇ ਰਹਿੰਦੇ ਸੀ। ਇਹ ਇਟਲੀ ਆਪਣੇ ਬੇਟੇ ਦੇ ਕੋਲ ਚਲੇ ਗਏ, ਉਹਨੇ ਮਤਲਬ ਆਪਣੀ ਸ਼ਾਦੀ ਕੀਤੀ ਉੱਧਰ, ਤੇ ਉਹਦੇ ਕੋਲ ਗਏ ਪ੍ਰੋਗਰਾਮ ਤੇ, ਤੇ ਇਹ ਕੱਲ੍ਹ ਹੀ ਅਜੇ ਆਏ ਆ। ਕੱਲ੍ਹ ਜਦੋਂ ਆਏ ਆ 1 ਤਰੀਕ ਨੂੰ, ਤੇ ਸ਼ਾਮੀ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਪਿਓ ਆ ਗਿਆ। ਉਹਨੇ ਫੇਰ ਫੋਨ ਕੀਤਾ ਵੀ ਪਾਪਾ, ਮੈਨੂੰ ਬੜਾ ਕੁੱਟਮਾਰ ਕਰਦੇ ਆ, ਮੈਨੂੰ ਬਹੁਤ ਤੰਗ ਪਰੇਸ਼ਾਨ ਕਰਨ ਡਏ ਆ, ਮੈਨੂੰ ਇਹਨਾਂ ਨੇ ਮਾਰ ਦੇਣਾ ਵਾ। ਇਹਨਾਂ ਨੇ ਆਖਿਆ ਵੀ ਕੋਈ ਨਹੀਂ ਪੁੱਤ, 4 ਤਰੀਕ ਨੂੰ ਤੇਰੀ ਜ਼ਮਾਨਤ ਆ, 2 ਦਿਨ ਜਿੱਥੇ ਇੰਨੇ ਦਿਨ ਕੱਢ ਗਿਆ, 2 ਦਿਨ ਹੋਰ ਕੱਢ ਜਾ। ਉਹ ਆਂਦਾ ਤੁਸੀਂ ਫਿਰ ਵੇਂਹਦੇ ਫਿਰੋਗੇ। ਜੋ ਕੁਝ ਇਹਨਾਂ ਦੇ ਦੱਸਣ ਮੁਤਾਬਕ ਹੈ, ਕਿਉਂਕਿ ਅਸੀਂ ਤੇ ਉਹਦੀ ਸੁਣੀ ਨਹੀਂ, ਤੇ ਇਹਨਾਂ ਦੱਸਣ ਮੁਤਾਬਕ ਵੀ ਉਹ ਰੋਂਦਾ ਕੁਰਲਾਉਂਦਾ ਵੀ ਮੈਨੂੰ ਮਤਲਬ ਇਹਨਾਂ ਮਾਰ ਦੇਣਾ, ਤੇ ਦਿਨ ਚੜ੍ਹਦੇ ਨੂੰ ਇਹਨਾਂ ਨੂੰ ਫੋਨ ਆ ਗਿਆ ਵਾ ਵੀ ਤੁਹਾਡਾ ਮੁੰਡਾ ਜੇਲ੍ਹ 'ਚ ਆਤਮ ਹੱਤਿਆ ਕਰ ਲਈ।
ਹੁਣ ਕੀ ਮੰਗ ਕਰਦੇ?
ਮੰਗ ਇਹ ਕੀਤੀ, ਅਸੀਂ ਰਿਕੁਐਸਟ ਕੀਤੀ ਜੱਜ ਸਾਹਿਬ ਕਰੀ ਵੀ ਬਿਆਨ ਲਿਖਾਇਆ ਇਹਨਾਂ ਨੇ, ਅਸੀਂ ਨਾਲ ਹੋ ਕੇ ਬਿਆਨ ਲਿਖ ਉਹਨਾਂ ਮਤਲਬ ਜੱਜ ਸਾਹਿਬ ਨੇ ਦਰਜ ਕੀਤਾ ਇਹਨਾਂ ਦਾ, ਜੇਲ੍ਹ ਸੁਪਰਡੈਂਟ, ਡਿਪਟੀ ਸੁਪਰਡੈਂਟ ਤੇ ਜੇਲ੍ਹ ਅਧਿਕਾਰੀਆਂ ਤੇ ਇਹਨਾਂ ਨੇ ਬਿਆਨ ਦਿੱਤਾ ਵਾ ਵੀ ਸਾਡਾ ਮੁੰਡਾ ਇਹਨਾਂ ਨੇ ਮਿਲ ਕੇ ਮਾਰਿਆ ਵਾ। ਤੇ ਜੱਜ ਸਾਹਿਬ ਉਹਨਾਂ ਨੂੰ ਬੇਨਤੀ ਇਹ ਕੀਤੀ ਇਹਨਾਂ ਨੇ ਵੀ ਸਾਡਾ ਜਿਹੜਾ ਪੋਸਟਮਾਰਟਮ ਹੈ ਨਾ, ਇਹ ਪੀਜੀਆਈ ਚੰਡੀਗੜ੍ਹ ਤੋਂ ਜਾਂ ਰਜਿੰਦਰਾ ਪਟਿਆਲੇ ਤੋਂ ਕਰਾਇਆ ਜਾਵੇ, ਕਿਉਂਕਿ ਸਾਨੂੰ ਇੱਥੇ ਹੀ ਜੇਲ੍ਹ ਅਧਿਕਾਰੀ ਆ, ਇੱਥੇ ਉੱਚ ਵੱਡੇ ਅਫਸਰ ਆ, ਸਾਨੂੰ ਇਹਨਾਂ ਤੋਂ ਇਨਸਾਫ ਦੀ ਉਮੀਦ ਨਹੀਂ ਵੀ ਇਸ ਸੰਗਰੂਰ ਦੇ ਵਿੱਚ ਸਾਨੂੰ ਇਨਸਾਫ ਮਿਲੂਗਾ। ਕਿਰਪਾ ਕਰਕੇ ਸਾਡੀ ਰਿਕੁਐਸਟ ਮੰਨੀ ਜਾਵੇ, ਸਾਡਾ ਜਿਹੜਾ ਪੋਸਟਮਾਰਟਮ ਆ ਮੁੰਡੇ ਦਾ ਉੱਥੋਂ ਆਪਣਾ ਪੀਜੀਆਈਓਂ ਤੇ ਜਾਂ ਮਤਲਬ ਰਜਿੰਦਰਾ ਪਟਿਆਲਿਓਂ ਕਰਾਇਆ ਜਾਵੇ। ਉਹਨਾਂ ਨੇ ਮਤਲਬ ਸਾਨੂੰ ਇਹਨਾਂ ਨੂੰ ਆਂਹਦੇ ਵੀ ਸਾਈਨ ਕਰ ਜੋ। ਇਹਨਾਂ ਵੀ ਸਾਈਨ ਅਸੀਂ ਮਤਲਬ ਉੱਥੋਂ ਇਹ ਸ਼ਨਾਖਤ ਅਸੀਂ ਵੀ ਠੀਕ ਹੈ, ਸਾਡਾ ਮੁੰਡਾ ਸਾਡਾ ਹੀ ਹੈ। ਜੱਜ ਸਾਹਿਬ ਨੂੰ ਦੱਸਿਆ ਇਹਨਾਂ ਨੇ ਵੀ ਮੁੰਡਾ ਸਾਡਾ ਵਾ, ਪਰ ਅਸੀਂ ਇੱਥੋਂ ਪੋਸਟਮਾਰਟਮ ਨਹੀਂ ਇੱਥੋਂ ਕਰਾਉਣਾ ਜੀ, ਅਸੀਂ ਪੋਸਟਮਾਰਟਮ ਵਾਸਤੇ ਸਾਈਨ ਨਹੀਂ ਕਰਨੇ, ਇੱਥੇ ਸਾਈਨ ਨਹੀਂ ਕਰਨੇ। ਹੁਣ ਅਗਾੜੀ ਉਹਨਾਂ ਨੇ ਪਤਾ ਨਹੀਂ ਵੀ ਪੋਸਟਮਾਰਟਮ ਕਰਦੇ ਆ ਕਿ ਨਹੀਂ ਕਰਦੇ। ਅਸੀਂ ਤੁਹਾਡੇ ਤੱਕ ਗੁਹਾਰ ਲਾਈ ਆ ਵੀ ਸਾਡਾ ਚੈਨਲਾਂ ਤੇ ਚੱਲੇ, ਸਾਨੂੰ ਇਨਸਾਫ ਮਿਲੇ। ਇਹਨੂੰ ਬਜ਼ੁਰਗ ਬੰਦਾ ਵਾ, ਇਹਨੂੰ ਇਨਸਾਫ ਮਿਲੇ ਤੇ ਪੁੱਤ, ਨੌਜਵਾਨ ਪੁੱਤ ਦੀ ਡੈਥ ਹੋਈ ਆ, ਤੇ ਇਹਨਾਂ ਨੂੰ ਇਨਸਾਫ ਮਿਲੇ। ਇਹ ਕਰਕੇ ਅਸੀਂ ਪੱਤਰਕਾਰਾਂ ਤੋਂ, ਭਾਈਚਾਰੇ ਅਗਾੜੀ ਬੇਨਤੀ ਕਰਦੇ, ਰਿਕੁਐਸਟ ਕਰਦੇ ਹਾਂ ਹੱਥ ਜੋੜ ਕੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੇ ਰਾਤ ਗੁਰਿੰਦਰ ਦਾ ਇੱਕ ਕਤਲ ਹੁੰਦਾ ਜੇਲ੍ਹ ਦੇ, ਉਹਦੇ ਘਰਦਿਆਂ ਦਾ ਆਰੋਪ ਕੀਤਾ ਗਿਆ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ। ਕੀ ਕਹਿਣਾ ਚਾਹੋਗੇ?
ਨਹੀਂ, ਕਤਲ ਨਹੀਂ ਇਹਨੂੰ ਕਹਿ ਸਕਦੇ ਆਪਾਂ ਬ੍ਰਦਰ। ਸਾਨੂੰ ਅੱਜ ਸਵੇਰੇ ਇੱਕ ਇਤਲਾਹ ਆਈ ਸੀਗੀ ਕਿ ਰਾਤੀ ਕਿਸੇ ਅੰਡਰ ਟਰਾਇਲ ਨੇ ਜੇਲ੍ਹ 'ਚ ਸੁਸਾਈਡ ਅਟੈਂਪਟ ਕੀਤੀ, ਜਿਹਨੂੰ ਹਸਪੀਟਲ ਲੈ ਕੇ ਆਏ ਤੁਰੰਤ ਤੇ ਉਹਨੂੰ ਫਿਰ ਡਾਕਟਰ ਸਾਹਿਬ ਨੇ ਚੈੱਕ ਕਰਨ ਉਪਰੰਤ ਬਰਾਡ ਡੈਡ ਉਹਨੂੰ ਡਿਕਲੇਅਰ ਕੀਤਾ। ਫਿਰ ਉਸ ਦੇ ਰਿਗਾਰਡਿੰਗ ਪ੍ਰੋਸੀਜਰ ਦੇ ਅਕੋਰਡਿੰਗ ਅਸੀਂ ਪੋਸਟਮਾਰਟਮ ਕਰਵਾਉਣ ਲਈ ਜੇ ਮੈਜਿਸਟ੍ਰੇਟ ਦੀ, ਜੁਡੀਸ਼ੀਅਲ ਮੈਜਿਸਟ੍ਰੇਟ ਦੀ ਡਿਊਟੀ ਲਗਵਾਈ ਤੇ ਉਹਨਾਂ ਦੀ ਪ੍ਰੋਪਰ ਪ੍ਰੋਟੋਕੋਲ ਦੇ ਅਨੁਸਾਰ ਉਹਨਾਂ ਦਾ ਪੋਸਟਮਾਰਟਮ ਕਰਵਾਇਆ। ਤਾਂ ਉਹਦੇ 'ਚ ਜਿਹੜਾ ਵੀ ਪੋਸਟਮਾਰਟਮ ਰਿਪੋਰਟ ਆਏਗੀ, ਉਹਦੇ 'ਚ ਸਾਰੀ ਚੀਜ਼ਾਂ ਜਿਹੜੀ ਕਲੀਅਰ ਹੋ ਜਾਏਗੀ।
ਸਰ, ਉਹਦੇ ਮਾਪੇ ਕਹਿੰਦੇ ਸੀ, ਅਸੀਂ ਕਿਹਾ ਸੀ ਜੱਜ ਸਾਹਿਬ ਮੂਹਰੇ ਵੀ ਰਿਕੁਐਸਟ ਕਰੀ ਕਿ ਅਸੀਂ ਇੱਥੇ ਪੋਸਟਮਾਰਟਮ ਵੀ ਨਹੀਂ ਕਰਾਉਣਾ, ਕਿਉਂਕਿ ਉਹਨਾਂ ਨੂੰ ਇੱਥੋਂ ਦੇ ਪ੍ਰਸ਼ਾਸਨ ਤੇ ਇਤਬਾਰ ਨਹੀਂ। ਉਹ ਕਹਿੰਦੇ ਜਾਂ ਤਾਂ ਪਟਿਆਲੇ ਕਰਾਓ ਜਾਂ ਪੀਜੀਆਈ।
ਨਹੀਂ, ਜਦੋਂ ਵੀ ਜੇਲ੍ਹ 'ਚ ਕੋਈ ਇਸ ਤਰੀਕੇ ਦਾ ਹਾਦਸਾ ਹੁੰਦਾ ਹੈ ਤਾਂ ਉਹਦੇ ਪੋਸਟਮਾਰਟਮ ਦਾ ਇੱਕ ਜ਼ਾਬਤਾ ਬਣਿਆ ਹੋਇਆ, ਜਿਹਦੇ 'ਚ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਪ੍ਰੋਪਰ ਵੀਡੀਓਗ੍ਰਾਫੀ ਕਰਾ ਕੇ ਤੇ ਉਹਦਾ ਪੋਸਟਮਾਰਟਮ ਹੁੰਦਾ। ਹੋਰ ਕੋਈ ਇਹਦਾ ਪ੍ਰੋਟੋਕੋਲ ਨਹੀਂ ਹੈਗਾ, ਉਹਦੇ ਤਹਿਤ ਹੀ ਇਹ ਕਰਵਾਇਆ ਗਿਆ ਤੇ ਜਿਹੜੀ ਵੀ ਉਹਦੇ 'ਚ ਡਾਕਟਰਸ ਵੱਲੋਂ ਰਿਪੋਰਟ ਦਿੱਤੀ ਜਾਏਗੀ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਕਿਹੜੇ ਕੇਸ 'ਚ ਸੀ ਸਰ ਇਹ?
ਇਹ ਕੋਈ ਉੱਧਰ ਤਰਨਤਾਰਨ ਸਾਈਡ ਦਾ ਨੌਸ਼ਹਿਰੇ ਦਾ ਕੇਸ ਹੈ, ਉਹਦੇ 'ਚ ਅੰਦਰ ਸੀਗਾ।